ਦੇ ਪ੍ਰਧਾਨ ਪ੍ਰਿਤਪਾਲ ਸਿੰਘ ਜੀ ਨੂੰ ਵੀ ਮਿਲੇ ਸੀ, ਉੱਥੇ ਵੀ ਵਾਰਤਾਲਾਪ ਕੀਤੀ। ਫਿਰ ਬਹਾਦਰਗੜ੍ਹ ਦੇਖਿਆ, ਅੱਜ ਦੌਣ ਕਲਾਂ ਮੰਡੀ ਹਲਕਾ ਸਨੌਰ ਦੇ ਵਿੱਚ ਆਏ ਹਾਂ। ਇੱਥੇ ਮੇਰੇ ਨਾਲ ਜਿੰਨੇ ਵੀ ਕਿਸਾਨ ਭਰਾ ਨੇ, ਲੋਕਲ ਆੜ੍ਹਤੀ ਭਰਾ ਨੇ, ਉਹ ਆਪ ਖੁਦ ਆਪਣਾ ਦੁੱਖ ਦੱਸ ਰਹੇ ਨੇ। ਇਹ ਸਾਰਾ ਪ੍ਰੈਸ ਹੈ, ਪ੍ਰੈਸ ਨੂੰ ਆਪ ਆਪਣੀ ਜੋ ਹੱਡ ਬੀਤੀ ਉਹ ਦੱਸ ਰਹੇ ਨੇ। ਲਗਭਗ 2 ਮਹੀਨੇ ਹੋ ਗਏ ਫਲੱਡ ਆਏ ਨੂੰ, ਸਰਕਾਰ ਅਜੇ ਤੱਕ ਸੁੱਤੀ ਪਈ ਹੈ। ਸਰਕਾਰ ਨੂੰ ਘੱਟੋ ਘੱਟ 2 ਮਹੀਨਿਆਂ 'ਚ ਜਿਹੜਾ ਗਰਦੌਰੀ ਜੋ ਮੁਆਵਜ਼ਾ ਬਣਦਾ ਹੈ, ਅਜੇ ਤੱਕ ਉਹਦੀ ਗਰਦੌਰੀ ਨਹੀਂ ਪੂਰੀ ਪੂਰੀ ਕੀਤੀ, ਮੁਆਵਜ਼ਾ ਕਦੋਂ ਦੇਣਾ? ਅਸੀਂ ਬੇਨਤੀ ਕਰਦੇ ਹਾਂ ਸੁੱਤੀ ਹੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਆਪਣੀ ਡਿਊਟੀ ਨਿਭਾਓ। ਜਿਹੜੀ ਕੁਦਰਤੀ ਆਫਤ ਆਈ ਹੈ, ਇਹ ਕਿਸਾਨ ਪਹਿਲਾਂ ਹੀ ਬਹੁਤ ਨੁਕਸਾਨ 'ਚ ਜਾ ਰਹੇ ਨੇ। ਕਿਸਾਨੀ ਨੂੰ ਨਾ ਮਾਰਿਆ ਜਾਏ, ਕਾਰੋਬਾਰ ਨਾ ਮਾਰਿਆ ਜਾਏ, ਕਿਉਂਕਿ ਆੜ੍ਹਤੀ ਅਤੇ ਕਿਸਾਨ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਕਦੀ ਵੀ ਦੋ ਟਾਇਰ ਨੇ, ਇੱਕ ਟਾਇਰ ਨਾਲ ਨਹੀਂ ਚੱਲ ਸਕਦੇ। ਸੋ ਇਸ ਕਰਕੇ ਨਾ ਤਾਂ ਆੜ੍ਹਤੀਆਂ ਨੂੰ ਦਬਾਇਆ ਜਾਏ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਆਪਦੀ ਜ਼ਿੰਮੇਵਾਰੀ ਹੈ ਉਹ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ, ਮਿਹਨਤ ਨਾਲ ਬਾਖੂਬੀ ਨਿਭਾਈ ਜਾਏ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ। ਕਿਸੇ ਨਾਲ ਵੀ ਜਿਵੇਂ ਕਈ ਕਈ ਦਿਨ ਇੱਥੇ ਮੈਂ ਭਰਾਵਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਡੇ 4 ਕਿੱਲਿਆਂ ਦੇ ਵਿੱਚੋਂ 10 ਕੁਆਂਟਲ ਮਸਾਂ ਝਾੜ ਨਿਕਲਿਆ।
ਵਿਰਕ ਸਾਹਿਬ, ਤੁਸੀਂ ਦੌਰਾ ਕੀਤਾ ਅੱਜ, ਕਿਸ ਤਰ੍ਹਾਂ ਦੀਆਂ ਕਮੀਆਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ?
ਸਰ, ਕਮੀਆਂ ਬਹੁਤ ਜ਼ਿਆਦਾ ਨੇ। ਸੈਂਟਰ ਨੂੰ ਵੀ ਬੇਨਤੀ ਕਰਦੇ ਹਾਂ, ਸਟੇਟ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜੀ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਇੱਕ ਖਾਸ ਕਰਕੇ ਜਿਹੜਾ ਡਿਸਕਲਰ ਡੈਮੇਜ ਹੈ ਉਹਦੇ 'ਚ ਰਿਲੈਕਸੇਸ਼ਨ ਲਿਆਂਦੀ ਜਾਏ, ਉਹ ਖਾਸ ਕਰਕੇ ਤਾਂ ਕਿ ਕਿਸਾਨ ਬਚ ਸਕਣ। ਦੂਜੀ ਲੋਕਲ ਸਰਕਾਰ ਨੂੰ, ਸਟੇਟ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਲੋਕਾਂ ਦਾ ਮੁਆਵਜ਼ਾ ਹੈ, ਝਾੜ ਬਹੁਤ ਘੱਟ ਹੈ, ਹਲਦੀ ਰੋਗ ਬਹੁਤ ਹੈ, ਜਿਹੜਾ ਡੈਮੇਜ ਡਿਸਕਲਰ ਉਹ ਬਹੁਤ ਜ਼ਿਆਦਾ ਹੈ, ਉਹਦੇ 'ਚ ਖਾਸ ਕਰਕੇ ਲੋਕਾਂ ਨੂੰ ਜਿਹੜਾ ਕਿ ਬਿਮਾਰੀ ਦਾ ਇਸ ਟਾਈਮ ਆਫਤ ਆਈ ਹੋਈ ਹੈ, ਇਹਦੇ 'ਚ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ, ਹੜ੍ਹਾਂ ਦੀ ਮਾਰ ਦਾ ਮੁਆਵਜ਼ਾ ਦਿੱਤਾ ਜਾਏ। ਵੱਖ-ਵੱਖ ਏਰੀਏ ਦੇ ਵਿੱਚ ਕਈਆਂ ਦੇ ਡੰਗਰ ਮਰ ਗਏ, ਕਈਆਂ ਦੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ। ਸੋ ਸਰਕਾਰ ਹੈ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਇਹ ਸਰਕਾਰ ਵੈਂਟੀਲੇਟਰ ਤੇ ਪਈ ਹੋਈ ਹੈ। ਇਹਨੂੰ ਬੇਨਤੀ ਕਰਦੇ ਹਾਂ ਵੀ ਬਾਹਰ ਆਓ, ਜਾਗੋ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਸਰਵੇ ਕਰਾ ਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਏ।
ਵਿਰਕ ਸਾਹਿਬ, ਕਿਸ ਤਰ੍ਹਾਂ ਦੀ ਪਹੁੰਚ ਸਰਕਾਰੀ ਅਧਿਕਾਰੀਆਂ ਦੀ ਹੈ, ਕਿਉਂਕਿ ਇੱਕ ਮੰਡੀ ਬੋਰਡ ਨਾਲ ਜੁੜਿਆ ਹੋਇਆ ਸਿਸਟਮ ਹੈ, ਤੇ ਕਿਸ ਤਰ੍ਹਾਂ ਦਾ ਇਹ ਮੰਡੀ ਸਿਸਟਮ ਜਿਹੜਾ ਚੱਲ ਰਿਹਾ ਹੈ, ਤੇ ਲੱਗਦਾ ਕਿ ਕੁਝ ਅਧਿਕਾਰੀ ਜਿਹੜੇ ਅਣਦੇਖੀ ਕਰ ਰਹੇ ਆ ਜਾਂ
ਅਧਿਕਾਰੀ ਟਾਈਮ ਪਾਸ ਕਰ ਰਹੇ ਨੇ, ਕੋਈ ਡਿਊਟੀ ਨਹੀਂ ਆਪਦੀ ਨਿਭਾ ਰਹੇ। ਮੈਂ ਤਾਂ ਡੀਸੀ ਸਾਹਿਬ ਨੂੰ ਵੀ, ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਵੀ, ਸਮੁੱਚੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਮੰਡੀਆਂ ਦਾ ਦੌਰਾ ਕਰੋ। ਲੋਕਾਂ ਨਾਲ ਜਿਹੜਾ ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਲੋਕ 10-10 ਦਿਨ ਮੰਡੀਆਂ 'ਚ ਬੈਠੇ ਨੇ। ਉਦੋਂ ਭੁੰਨਾ ਰੇੜੀ ਤੋਂ ਸਰਦਾਰ ਪਿਆਰਾ ਸਿੰਘ ਸੀ ਜੀ, ਜਿਹੜੇ ਕਾਠ ਮੱਟੀ ਦੇ ਕਾਹਨਾ ਹੇੜੀ ਦੇ ਸਰਪੰਚ ਨੇ, ਉਹ ਕਹਿੰਦੇ ਜੀ ਮੇਰਾ ਅੱਜ 8 ਦਿਨ ਹੋ ਗਏ ਮੈਨੂੰ ਇੱਥੇ ਬੈਠੇ ਨੂੰ, 8 ਦਿਨਾਂ ਬਾਅਦ ਜੀਰੀ ਤੁਲੀ ਹੈ। ਸੋ ਇਸ ਕਰਕੇ ਇੱਕ ਤਾਂ ਪਹਿਲਾਂ ਮਾਰ ਪਈ ਹੋਈ ਹੈ, ਇੱਕ ਅੱਗੋਂ ਜਿਹੜੀ ਸਰਕਾਰ ਹੈ ਉਹ ਲੋਕਾਂ ਨਾਲ ਨਿਆਂ ਕਰ ਰਹੀ, ਧੱਕਾ ਕਰ ਰਹੀ ਹੈ। ਮਾਰਕੀਟ ਕਮੇਟੀ ਨੂੰ ਖਾਸ ਕਰਕੇ ਬੇਨਤੀ ਕਰਦੇ ਆ ਸਾਰੇ ਅਫਸਰ ਸਾਹਿਬਾਨਾਂ ਨੂੰ, ਆਪਦੀ ਡਿਊਟੀ ਨਿਭਾਓ। ਲੋਕਾਂ ਦਾ ਜੋ ਬਣਦਾ ਹੱਕ ਹੈ, ਲੋਕਾਂ ਦੀ ਜਿਹੜੀ ਜੋ ਜੀਰੀ ਹੈ, ਜੋ ਸਮਾਂ ਤਾਂ ਕਿ ਉਹ ਵਿਹਲੇ ਹੋ ਕੇ ਅੱਗੇ ਹੁਣ ਕਣਕ ਵੀ ਬੀਜਣੀ ਹੈ। ਪਹਿਲਾਂ ਬੜੇ ਜੀਰੀ ਦੀ ਮਾਰ ਪੈ ਗਈ, ਅੱਗੋਂ ਕਣਕ ਲੇਟ ਹੋ ਗਈ ਤਾਂ ਹੋਰ ਡਬਲ ਨੁਕਸਾਨ ਹੋਏਗਾ।
ਅਕਾਲੀ ਦਲ ਕਿਸ ਤਰ੍ਹਾਂ ਦੀ ਪਹਿਰੇਦਾਰੀ ਕਰੇਗਾ?
ਅਕਾਲੀ ਦਲ ਲੋਕਾਂ ਦਾ ਸੇਵਾਦਾਰ ਹੈ। ਅਕਾਲੀ ਦਲ ਦਾ ਫਰਜ਼ ਬਣਦਾ ਹੈ ਲੋਕਾਂ ਦੀ ਆਵਾਜ਼ ਨੂੰ ਚੱਕਣਾ, ਵਿਰੋਧੀ ਧਿਰ ਦੀ ਆਵਾਜ਼ ਜਿਹੜੀ ਬਣ ਕੇ ਲੋਕਾਂ ਨੂੰ, ਸਰਕਾਰ ਨੂੰ ਜਗਾਉਣਾ ਤੇ ਲੋਕਾਂ ਦਾ ਹੱਕ ਦਿਵਾਉਣਾ।
ਠੀਕ ਹੈ।
ਸਨੌਰ ਦੇ ਵਿੱਚ ਆਏ ਹਾਂ। ਇੱਥੇ ਮੇਰੇ ਨਾਲ ਜਿੰਨੇ ਵੀ ਕਿਸਾਨ ਭਰਾ ਨੇ, ਲੋਕਲ ਆੜ੍ਹਤੀ ਭਰਾ ਨੇ, ਉਹ ਆਪ ਖੁਦ ਆਪਣਾ ਦੁੱਖ ਦੱਸ ਰਹੇ ਨੇ। ਇਹ ਸਾਰਾ ਪ੍ਰੈਸ ਹੈ, ਪ੍ਰੈਸ ਨੂੰ ਆਪ ਆਪਣੀ ਜੋ ਹੱਡ ਬੀਤੀ ਉਹ ਦੱਸ ਰਹੇ ਨੇ। ਲਗਭਗ 2 ਮਹੀਨੇ ਹੋ ਗਏ ਫਲੱਡ ਆਏ ਨੂੰ, ਸਰਕਾਰ ਅਜੇ ਤੱਕ ਸੁੱਤੀ ਪਈ ਹੈ। ਸਰਕਾਰ ਨੂੰ ਘੱਟੋ ਘੱਟ 2 ਮਹੀਨਿਆਂ 'ਚ ਜਿਹੜਾ ਗਰਦੌਰੀ ਜੋ ਮੁਆਵਜ਼ਾ ਬਣਦਾ ਹੈ, ਅਜੇ ਤੱਕ ਉਹਦੀ ਗਰਦੌਰੀ ਨਹੀਂ ਪੂਰੀ ਕੀਤੀ, ਮੁਆਵਜ਼ਾ ਕਦੋਂ ਦੇਣਾ? ਅਸੀਂ ਬੇਨਤੀ ਕਰਦੇ ਹਾਂ ਸੁੱਤੀ ਹੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਆਪਣੀ ਡਿਊਟੀ ਨਿਭਾਓ। ਜਿਹੜੀ ਕੁਦਰਤੀ ਆਫਤ ਆਈ ਹੈ, ਇਹ ਕਿਸਾਨ ਪਹਿਲਾਂ ਹੀ ਬਹੁਤ ਨੁਕਸਾਨ 'ਚ ਜਾ ਰਹੇ ਨੇ। ਕਿਸਾਨੀ ਨੂੰ ਨਾ ਮਾਰਿਆ ਜਾਏ, ਕਾਰੋਬਾਰ ਨਾ ਮਾਰਿਆ ਜਾਏ, ਕਿਉਂਕਿ ਆੜ੍ਹਤੀ ਅਤੇ ਕਿਸਾਨ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਕਦੀ ਵੀ ਦੋ ਟਾਇਰ ਨੇ, ਇੱਕ ਟਾਇਰ ਨਾਲ ਨਹੀਂ ਚੱਲ ਸਕਦੇ। ਸੋ ਇਸ ਕਰਕੇ ਨਾ ਤਾਂ ਆੜ੍ਹਤੀਆਂ ਨੂੰ ਦਬਾਇਆ ਜਾਏ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਆਪਦੀ ਜ਼ਿੰਮੇਵਾਰੀ ਹੈ ਉਹ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ, ਮਿਹਨਤ ਨਾਲ ਬਾਖੂਬੀ ਨਿਭਾਈ ਜਾਏ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ। ਕਿਸੇ ਨਾਲ ਵੀ ਜਿਵੇਂ ਕਈ ਕਈ ਦਿਨ ਇੱਥੇ ਮੈਂ ਭਰਾਵਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਡੇ 4 ਕਿੱਲਿਆਂ ਦੇ ਵਿੱਚੋਂ 10 ਕੁਆਂਟਲ ਮਸਾਂ ਝਾੜ ਨਿਕਲਿਆ।
ਵਿਰਕ ਸਾਹਿਬ, ਤੁਸੀਂ ਦੌਰਾ ਕੀਤਾ ਅੱਜ, ਕਿਸ ਤਰ੍ਹਾਂ ਦੀਆਂ ਕਮੀਆਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ?
ਨਿਕਲੇ ਨਹੀਂ, ਝਾੜ ਨਹੀਂ ਹੋਏ ਨਹੀਂ ਜੀ ਬਿਲਕੁਲ, ਇਹ ਬੌਣਾ ਪੇਡਾ ਰਹਿ ਗਿਆ।
ਸਰ, ਕਮੀਆਂ ਬਹੁਤ ਜ਼ਿਆਦਾ ਨੇ। ਸੈਂਟਰ ਨੂੰ ਵੀ ਬੇਨਤੀ ਕਰਦੇ ਹਾਂ, ਸਟੇਟ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜੀ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਇੱਕ ਖਾਸ ਕਰਕੇ ਜਿਹੜਾ ਡਿਸਕਲਰ ਡੈਮੇਜ ਹੈ ਉਹਦੇ 'ਚ ਰਿਲੈਕਸੇਸ਼ਨ ਲਿਆਂਦੀ ਜਾਏ, ਉਹ ਖਾਸ ਕਰਕੇ ਤਾਂ ਕਿ ਕਿਸਾਨ ਬਚ ਸਕਣ। ਦੂਜੀ ਲੋਕਲ ਸਰਕਾਰ ਨੂੰ, ਸਟੇਟ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਲੋਕਾਂ ਦਾ ਮੁਆਵਜ਼ਾ ਹੈ, ਝਾੜ ਬਹੁਤ ਘੱਟ ਹੈ, ਹਲਦੀ ਰੋਗ ਬਹੁਤ ਹੈ, ਜਿਹੜਾ ਡੈਮੇਜ ਡਿਸਕਲਰ ਉਹ ਬਹੁਤ ਜ਼ਿਆਦਾ ਹੈ, ਉਹਦੇ 'ਚ ਖਾਸ ਕਰਕੇ ਲੋਕਾਂ ਨੂੰ ਜਿਹੜਾ ਕਿ ਬਿਮਾਰੀ ਦਾ ਇਸ ਟਾਈਮ ਆਫਤ ਆਈ ਹੋਈ ਹੈ, ਇਹਦੇ 'ਚ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ, ਹੜ੍ਹਾਂ ਦੀ ਮਾਰ ਦਾ ਮੁਆਵਜ਼ਾ ਦਿੱਤਾ ਜਾਏ। ਵੱਖ-ਵੱਖ ਏਰੀਏ ਦੇ ਵਿੱਚ ਕਈਆਂ ਦੇ ਡੰਗਰ ਮਰ ਗਏ, ਕਈਆਂ ਦੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ। ਸੋ ਸਰਕਾਰ ਹੈ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਇਹ ਸਰਕਾਰ ਵੈਂਟੀਲੇਟਰ ਤੇ ਪਈ ਹੋਈ ਹੈ। ਇਹਨੂੰ ਬੇਨਤੀ ਕਰਦੇ ਹਾਂ ਵੀ ਬਾਹਰ ਆਓ, ਜਾਗੋ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਸਰਵੇ ਕਰਾ ਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਏ।
ਵਿਰਕ ਸਾਹਿਬ, ਕਿਸ ਤਰ੍ਹਾਂ ਦੀ ਪਹੁੰਚ ਸਰਕਾਰੀ ਅਧਿਕਾਰੀਆਂ ਦੀ ਹੈ, ਕਿਉਂਕਿ ਇੱਕ ਮੰਡੀ ਬੋਰਡ ਨਾਲ ਜੁੜਿਆ ਹੋਇਆ ਸਿਸਟਮ ਹੈ, ਤੇ ਕਿਸ ਤਰ੍ਹਾਂ ਦਾ ਇਹ ਮੰਡੀ ਸਿਸਟਮ ਜਿਹੜਾ ਚੱਲ ਰਿਹਾ ਹੈ, ਤੇ ਲੱਗਦਾ ਕਿ ਕੁਝ ਅਧਿਕਾਰੀ ਜਿਹੜੇ ਅਣਦੇਖੀ ਕਰ ਰਹੇ ਆ ਜਾਂ
ਔਰ ਅਧਿਕਾਰੀ ਟਾਈਮ ਪਾਸ ਕਰ ਰਹੇ ਨੇ, ਕੋਈ ਡਿਊਟੀ ਨਹੀਂ ਆਪਦੀ ਨਿਭਾ ਰਹੇ। ਮੈਂ ਤਾਂ ਡੀਸੀ ਸਾਹਿਬ ਨੂੰ ਵੀ, ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਵੀ, ਸਮੁੱਚੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਮੰਡੀਆਂ ਦਾ ਦੌਰਾ ਕਰੋ। ਲੋਕਾਂ ਨਾਲ ਜਿਹੜਾ ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਲੋਕ 10-10 ਦਿਨ ਮੰਡੀਆਂ 'ਚ ਬੈਠੇ ਨੇ। ਉਦੋਂ ਭੁੰਨਾ ਰੇੜੀ ਤੋਂ ਸਰਦਾਰ ਪਿਆਰਾ ਸਿੰਘ ਸੀ ਜੀ, ਜਿਹੜੇ ਕਾਠ ਮੱਟੀ ਦੇ ਕਾਹਨਾ ਹੇੜੀ ਦੇ ਸਰਪੰਚ ਨੇ, ਉਹ ਕਹਿੰਦੇ ਜੀ ਮੇਰਾ ਅੱਜ 8 ਦਿਨ ਹੋ ਗਏ ਮੈਨੂੰ ਇੱਥੇ ਬੈਠੇ ਨੂੰ, 8 ਦਿਨਾਂ ਬਾਅਦ ਜੀਰੀ ਤੁੱਲੀ ਹੈ। ਸੋ ਇਸ ਕਰਕੇ ਇੱਕ ਤਾਂ ਪਹਿਲਾਂ ਮਾਰ ਪਈ ਹੋਈ ਹੈ, ਇੱਕ ਅੱਗੋਂ ਜਿਹੜੀ ਸਰਕਾਰ ਹੈ ਉਹ ਲੋਕਾਂ ਨਾਲ ਨਿਆਂ ਕਰ ਰਹੀ, ਧੱਕਾ ਕਰ ਰਹੀ ਹੈ। ਮਾਰਕੀਟ ਕਮੇਟੀ ਨੂੰ ਖਾਸ ਕਰਕੇ ਬੇਨਤੀ ਕਰਦੇ ਆ ਸਾਰੇ ਅਫਸਰ ਸਾਹਿਬਾਨਾਂ ਨੂੰ, ਆਪਦੀ ਡਿਊਟੀ ਨਿਭਾਓ। ਲੋਕਾਂ ਦਾ ਜੋ ਬਣਦਾ ਹੱਕ ਹੈ, ਲੋਕਾਂ ਦੀ ਜਿਹੜੀ ਜੋ ਜੀਰੀ ਹੈ, ਜੋ ਸਮਾਂ ਤਾਂ ਕਿ ਉਹ ਵਿਹਲੇ ਹੋ ਕੇ ਅੱਗੇ ਹੁਣ ਕਣਕ ਵੀ ਬੀਜਣੀ ਹੈ। ਪਹਿਲਾਂ ਬੜੇ ਜੀਰੀ ਦੀ ਮਾਰ ਪੈ ਗਈ, ਅੱਗੋਂ ਕਣਕ ਲੇਟ ਹੋ ਗਈ ਤਾਂ ਹੋਰ ਡਬਲ ਨੁਕਸਾਨ ਹੋਏਗਾ।
ਅਕਾਲੀ ਦਲ ਕਿਸ ਤਰ੍ਹਾਂ ਦੀ ਪਹਿਰੇਦਾਰੀ ਕਰੇਗਾ?
ਅਕਾਲੀ ਦਲ ਲੋਕਾਂ ਦਾ ਸੇਵਾਦਾਰ ਹੈ। ਅਕਾਲੀ ਦਲ ਦਾ ਫਰਜ਼ ਬਣਦਾ ਹੈ ਲੋਕਾਂ ਦੀ ਆਵਾਜ਼ ਨੂੰ ਚੱਕਣਾ। ਵਿਰੋਧੀ ਧਿਰ ਦੀ ਹਲਕਾ ਸਨੌਰ ਦੇ ਵਿੱਚ ਆਏ ਹਾਂ। ਇੱਥੇ ਮੇਰੇ ਨਾਲ ਜਿੰਨੇ ਵੀ ਕਿਸਾਨ ਭਰਾ ਨੇ, ਲੋਕਲ ਆੜ੍ਹਤੀ ਭਰਾ ਨੇ, ਉਹ ਆਪ ਖੁਦ ਆਪਣਾ ਦੁੱਖ ਦੱਸ ਰਹੇ ਨੇ। ਇਹ ਸਾਰਾ ਪ੍ਰੈਸ ਹੈ, ਪ੍ਰੈਸ ਨੂੰ ਆਪ ਆਪਣੀ ਜੋ ਹੱਡ ਬੀਤੀ ਉਹ ਦੱਸ ਰਹੇ ਨੇ। ਲਗਭਗ 2 ਮਹੀਨੇ ਹੋ ਗਏ ਫਲੱਡ ਆਏ ਨੂੰ, ਸਰਕਾਰ ਅਜੇ ਤੱਕ ਸੁੱਤੀ ਪਈ ਹੈ। ਸਰਕਾਰ ਨੂੰ ਘੱਟੋ ਘੱਟ 2 ਮਹੀਨਿਆਂ 'ਚ ਜਿਹੜਾ ਗਰਦੌਰੀ ਜੋ ਮੁਆਵਜ਼ਾ ਬਣਦਾ ਹੈ, ਅਜੇ ਤੱਕ ਉਹਦੀ ਗਰਦੌਰੀ ਨਹੀਂ ਪੂਰੀ ਕੀਤੀ, ਮੁਆਵਜ਼ਾ ਕਦੋਂ ਦੇਣਾ? ਅਸੀਂ ਬੇਨਤੀ ਕਰਦੇ ਹਾਂ ਸੁੱਤੀ ਹੋਈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਆਪਣੀ ਡਿਊਟੀ ਨਿਭਾਓ। ਜਿਹੜੀ ਕੁਦਰਤੀ ਆਫਤ ਆਈ ਹੈ, ਇਹ ਕਿਸਾਨ ਪਹਿਲਾਂ ਹੀ ਬਹੁਤ ਨੁਕਸਾਨ 'ਚ ਜਾ ਰਹੇ ਨੇ। ਕਿਸਾਨੀ ਨੂੰ ਨਾ ਮਾਰਿਆ ਜਾਏ, ਕਾਰੋਬਾਰ ਨਾ ਮਾਰਿਆ ਜਾਏ, ਕਿਉਂਕਿ ਆੜ੍ਹਤੀ ਅਤੇ ਕਿਸਾਨ ਦਾ ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਜਿਹੜਾ ਕਦੀ ਵੀ ਦੋ ਟਾਇਰ ਨੇ, ਇੱਕ ਟਾਇਰ ਨਾਲ ਨਹੀਂ ਚੱਲ ਸਕਦੇ। ਸੋ ਇਸ ਕਰਕੇ ਨਾ ਤਾਂ ਆੜ੍ਹਤੀਆਂ ਨੂੰ ਦਬਾਇਆ ਜਾਏ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਆਪਦੀ ਜ਼ਿੰਮੇਵਾਰੀ ਹੈ ਉਹ ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ, ਮਿਹਨਤ ਨਾਲ ਬਾਖੂਬੀ ਨਿਭਾਈ ਜਾਏ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ। ਕਿਸੇ ਨਾਲ ਵੀ ਜਿਵੇਂ ਕਈ ਕਈ ਦਿਨ ਇੱਥੇ ਮੈਂ ਭਰਾਵਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਸਾਡੇ 4 ਕਿੱਲਿਆਂ ਦੇ ਵਿੱਚੋਂ 10 ਕੁਆਂਟਲ ਮਸਾਂ ਝਾੜ ਨਿਕਲਿਆ।
ਵਿਰਕ ਸਾਹਿਬ, ਤੁਸੀਂ ਦੌਰਾ ਕੀਤਾ ਅੱਜ, ਕਿਸ ਤਰ੍ਹਾਂ ਦੀਆਂ ਕਮੀਆਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ?
ਨਿਕਲੇ ਨਹੀਂ, ਝਾੜ ਨਹੀਂ ਹੋਏ ਨਹੀਂ ਜੀ ਬਿਲਕੁਲ, ਇਹ ਬੌਣਾ ਪੇਟਾ ਰਹਿ ਗਿਆ।
ਸਰ, ਕਮੀਆਂ ਬਹੁਤ ਜ਼ਿਆਦਾ ਨੇ। ਸੈਂਟਰ ਨੂੰ ਵੀ ਬੇਨਤੀ ਕਰਦੇ ਹਾਂ, ਸਟੇਟ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜੀ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਇੱਕ ਖਾਸ ਕਰਕੇ ਜਿਹੜਾ ਡਿਸਕਲਰ ਡੈਮੇਜ ਹੈ ਉਹਦੇ 'ਚ ਰਿਲੈਕਸੇਸ਼ਨ ਲਿਆਂਦੀ ਜਾਏ, ਉਹ ਖਾਸ ਕਰਕੇ ਤਾਂ ਕਿ ਕਿਸਾਨ ਬਚ ਸਕਣ। ਦੂਜੀ ਲੋਕਲ ਸਰਕਾਰ ਨੂੰ, ਸਟੇਟ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਜਿਹੜਾ ਲੋਕਾਂ ਦਾ ਮੁਆਵਜ਼ਾ ਹੈ, ਝਾੜ ਬਹੁਤ ਘੱਟ ਹੈ, ਹਲਦੀ ਰੋਗ ਬਹੁਤ ਹੈ, ਜਿਹੜਾ ਡੈਮੇਜ ਡਿਸਕਲਰ ਉਹ ਬਹੁਤ ਜ਼ਿਆਦਾ ਹੈ, ਉਹਦੇ 'ਚ ਖਾਸ ਕਰਕੇ ਲੋਕਾਂ ਨੂੰ ਜਿਹੜਾ ਕਿ ਬਿਮਾਰੀ ਦਾ ਇਸ ਟਾਈਮ ਆਫਤ ਆਈ ਹੋਈ ਹੈ, ਇਹਦੇ 'ਚ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਏ, ਹੜ੍ਹਾਂ ਦੀ ਮਾਰ ਦਾ ਮੁਆਵਜ਼ਾ ਦਿੱਤਾ ਜਾਏ। ਵੱਖ-ਵੱਖ ਏਰੀਏ ਦੇ ਵਿੱਚ ਕਈਆਂ ਦੇ ਡੰਗਰ ਮਰ ਗਏ, ਕਈਆਂ ਦੇ ਲੋਕਾਂ ਦਾ ਘਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ। ਸੋ ਸਰਕਾਰ ਹੈ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਇਹ ਸਰਕਾਰ ਵੈਂਟੀਲੇਟਰ ਤੇ ਪਈ ਹੋਈ ਹੈ। ਇਹਨੂੰ ਬੇਨਤੀ ਕਰਦੇ ਹਾਂ ਵੀ ਬਾਹਰ ਆਓ, ਜਾਗੋ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦਾ ਸਰਵੇ ਕਰਾ ਕੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਏ।
ਵਿਰਕ ਸਾਹਿਬ, ਕਿਸ ਤਰ੍ਹਾਂ ਦੀ ਪਹੁੰਚ ਸਰਕਾਰੀ ਅਧਿਕਾਰੀਆਂ ਦੀ ਹੈ, ਕਿਉਂਕਿ ਇੱਕ ਮੰਡੀ ਬੋਰਡ ਨਾਲ ਜੁੜਿਆ ਹੋਇਆ ਸਿਸਟਮ ਹੈ, ਤੇ ਕਿਸ ਤਰ੍ਹਾਂ ਦਾ ਇਹ ਮੰਡੀ ਸਿਸਟਮ ਜਿਹੜਾ ਚੱਲ ਰਿਹਾ ਹੈ ਤੇ ਲੱਗਦਾ ਕਿ ਕੁਝ ਅਧਿਕਾਰੀ ਜਿਹੜੇ ਅਣਦੇਖੀ ਕਰ ਰਹੇ ਆ ਜਾਂ?
ਔਰ ਅਧਿਕਾਰੀ ਟਾਈਮ ਪਾਸ ਕਰ ਰਹੇ ਨੇ, ਕੋਈ ਡਿਊਟੀ ਨਹੀਂ ਆਪਦੀ ਨਿਭਾ ਰਹੇ। ਮੈਂ ਤਾਂ ਡੀਸੀ ਸਾਹਿਬ ਨੂੰ ਵੀ, ਮਾਰਕੀਟ ਕਮੇਟੀ ਸੈਕਟਰੀ ਸਾਹਿਬ ਨੂੰ ਵੀ, ਸਮੁੱਚੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਮੰਡੀਆਂ ਦਾ ਦੌਰਾ ਕਰੋ। ਲੋਕਾਂ ਨਾਲ ਜਿਹੜਾ ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਲੋਕ 10-10 ਦਿਨ ਮੰਡੀਆਂ 'ਚ ਬੈਠੇ ਨੇ। ਉਦੋਂ ਭੁੰਨਾ ਰੇੜੀ ਤੋਂ ਸਰਦਾਰ ਪਿਆਰਾ ਸਿੰਘ ਸੀ ਜੀ, ਜਿਹੜੇ ਕਾਠ ਮੱਟੀ ਦੇ ਕਾਹਨਾਹੇੜੀ ਦੇ ਸਰਪੰਚ ਨੇ, ਉਹ ਕਹਿੰਦੇ ਜੀ ਮੇਰਾ ਅੱਜ 8 ਦਿਨ ਹੋ ਗਏ ਮੈਨੂੰ ਇੱਥੇ ਬੈਠੇ ਨੂੰ।